ਅ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਸ਼ੁਭਰੀਤ ਚਲੇਗੀ, ਅਸੀਂ ਇੱਕ ਜਾਣਾ ਜ਼ਰੂਰੀ ਕੰਮ ਕਰਨ ਘੁਮਾਰਾਂ ਦੇ, ਤੇ ਇੱਧਰ ਪਾਪਾ ਢਿੱਲਾ ਜਿਹਾ ਮੂੰਹ ਲੱਗ ਕੇ ਲੱਗ ਗਏ ਜੀ ਹੁਣ ਕੰਮ ਕਰਨ। ਹੁਣ ਕਿਆ ਕਰੇ, ਪਰ ਨਹੀਂ, ਪਾਪਾ ਨੂੰ ਵੀ ਪਤਾ ਵੀ ਸ਼ੁਭ ਨੇ ਪਰਸੋਂ ਨੂੰ ਆ ਜਾਣਾ।
ਕੀ ਹੋਇਆ?
ਸ਼ੁਭ ਨੇ ਆ ਜਾਣਾ ਨਾ ਪਰਸੋਂ ਨੂੰ?
ਆ ਜਾਣਾ।
ਹਾਂ, ਠੀਕ ਆ।
ਤੁਸੀਂ ਮੈਨੂੰ ਜਾ ਉਹਦੇ ਜਾਣ ਦਾ ਦੁੱਖ ਕਿਹੜੀ ਗੱਲ ਦਾ, ਮੈਨੂੰ ਐਂ ਦੱਸੋ। ਸਵੇਰੇ, ਦੁਪਹਿਰੇ, ਸ਼ਾਮ, ਪੰਜ ਦਸ ਦਸ ਵਾਰ ਦੀ ਫੋਨ ਕਰਕੇ ਸ਼ੁਭੂ ਕਹਿ ਕਰਦਾ, ਸ਼ੁਭੂ ਕਹਿ ਕਰਦਾ, ਤੂੰ ਮੱਖੀ ਪੈ ਗਈ ਦੀ ਮੂੰਹ 'ਚ।
ਨਹੀਂ, ਫਿਰ ਹੁਣ ਇਹ ਗੱਲ ਤੁਸੀਂ ਸਾਨੂੰ ਦੱਸ ਰਹੇ ਹੋ ਕਿ ਤੁਸੀਂ ਆਪਣੇ ਦਿਲ ਨੂੰ ਦਿਲਾਸਾ ਦੇ ਰਹੇ ਹੋ?
ਮੈਂ ਸਾਰਾ ਕੁਝ ਦੱਸਾਂ।
ਮੰਮੀ, ਪਾਪਾ ਦਾ ਦਿਲ ਤੰਗ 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 ਕਰਦਾ।
ਸਤਿ ਸ੍ਰੀ ਅਕਾਲ ਜੀ।
ਹਾਂ।
ਤੇ ਸਰਦਾਰ ਸਾਹਿਬ ਜੀ ਲੱਗੇ ਹੋਏ ਆ ਆਪਣਾ ਗੋਹਾ ਵਗੈਰਾ ਇਕੱਠਾ ਕਰਨ, ਪਾਣੀ ਧਾਣੀ ਦਿਖਾਉਣਗੇ, ਮੈਂ ਗਾਂ ਚੋਲਮਾ।
ਹੂੰ ਹੂੰ ਹੂੰ
ਤੇ ਬਾਕੀ ਇੱਕ ਹੋਰ ਆਪਾਂ ਸੇਵਾ ਦਾ ਕੰਮ ਕਰਦੇ ਹਾਂ, ਮੈਂ ਕੁਝ ਦਿਨਾਂ ਤੋਂ ਤੁਹਾਨੂੰ ਬਹੁਤ ਕਹਿੰਦੀ ਆ, ਉੱਥੇ ਵਿਚਾਰੀਆਂ ਅਵਾਰਾ ਗਾਵਾਂ ਆਪਣੇ ਆਏ ਫਿਰਦੀਆਂ ਦੋ ਤਿੰਨ, ਠੀਕ ਆ, ਵੀ ਤੁਸੀਂ ਜਾ ਕੇ ਉਹ ਨਾ
ਕਿਆ? ਹਾਂ ਹਾਂ। ਕਹਿੰਦੇ ਕਿਆ ਉਹਨੂੰ?
ਉਹ ਲਿਆਓ ਆਪਣਾ ਅਹ, ਕਿਆ ਕਹਿੰਦੇ ਹੁੰਦੇ ਉਹਨੂੰ, ਠੀਕਰਾ।
ਕਹਿੰਦੇ ਕਿਆ ਏ? ਪਾਪਾ ਨੂੰ ਪੁੱਛੋ। ਠੀਕਰਾ ਕਹਿੰਦੇ ਹੁੰਦੇ ਪਾਪਾ?
ਹਾਂ, ਉਹ ਮਤਲਬ ਕਿ ਅਹ, ਅਹ, ਜਿਹੜਾ ਹੁੰਦਾ ਯਾਰ ਤੂੰ ਸਮਝ ਗਈ,
ਠੀਕ ਕਰਾ।
ਕੰਡੀਰੀ ਕਹਿੰਦੇ ਇੱਕ ਤਾਂ।
ਕੰਡੀਰਾ ਕੰਡੀਰਾ।
ਕੰਡੀਰਾ ਬੜਾ ਲੈ ਕੇ ਆਉਣਾ ਹੈ।
ਹਾਂ, ਉਹ ਨਾ ਆਪਾਂ ਨੇ ਉੱਥੇ ਟੂਟੀ ਨਾਲ ਭਰ ਕੇ ਰੱਖ ਦੇਣਾ, ਸਵੇਰੇ ਭਰ ਦੇ ਕਰਨਾ ਟੂਟੀ ਦੇ ਥੱਲੇ, ਉੱਥੇ ਫਿਰ ਆ- ਆਉਂਦੇ ਜਾਂਦੇ ਸਾਰੇ ਕੁੱਤੇ ਬਿੱਲੇ ਪਾਣੀ ਪੀਣਗੇ।
ਹਾਂ। ਕੁੱਤਾ ਬਿੱਲੀ।
ਪੁੱਤ, ਬਹੁਤ ਜ਼ਿਆਦਾ ਗਰਮੀ ਹੈ।
ਹਾਂ, ਇਹ ਗੱਲ ਤਾਂ ਹੈਗੀ ਆ, ਬਹੁਤ ਜ਼ਿਆਦਾ ਗਰਮੀ ਆ।
ਠੀਕ ਆ,
ਆ ਲੈ।
ਠੀਕ ਆ, ਇੱਧਰ ਸਾਡਾ
ਹਾਂ,
ਫੜ।
ਤਿਆਰ ਹੋ ਗਿਆ ਜਾਣ ਨੂੰ।
ਦੋਨੇ ਭੈਣ ਭਾਈ ਚਲ ਜਾਓ।
ਹਾਂ।
ਤੇ ਪੈਸੇ ਹੈਗੇ ਆ ਕੇ ਕਰ ਲਈ ਹੇਠ ਉੱਪਰ।
ਨਹੀਂ, ਪੈਸੇ ਪਾਪਾ ਤੇ ਲੈ ਕੇ ਦੋ, ਪਾਪਾ ਤੇ ਲੈ ਲਿਓ। ਉਹ ਹੇਠ ਉੱਪਰ ਨੂੰ ਤਾਂ ਐ ਕਹਿੰਦੇ ਆ, ਮੈਂ ਪਤਾ ਨਹੀਂ ਬਿਜ਼ਨਸਮੈਨ ਕਰ ਬਿਜ਼ਨਸ ਕਰਦੀ ਆ ਕੋਈ।
ਹੱਕੀ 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 ਹੱਕੇ ਬਿਨਾਂ ਹੱਕੇ ਹੋ
ਨਹੀਂ, ਮੈਂ ਤਾਂ ਕਹਿੰਦੀ ਆ ਨਾ, ਮੈਂ ਕਿਹਾ ਵੀ ਤੈਨੂੰ ਦੇ ਦੇਣਾ।
ਹੈ ਨਹੀਂ, ਸੱਚੀ ਹੈ ਨਹੀਂ ਕਰਨ।
ਲੋ ਹੱਕਣ ਦਾ ਮਤਲਬ।
ਲੈ ਹੁਣ ਸ਼ੁਭ ਚਲੇਗੀ, ਹੁਣ ਪਾਪਾ ਨੇ ਕਿਸੇ ਪਾਸੇ ਨੂੰ ਤਾਂ ਕਰਨਾ ਹੀ ਆ।
ਲੈ, ਹੱਦ ਹੋ ਗਈ ਖੜੇ।
ਕਿਸੇ ਪਾਸੇ ਨੂੰ ਤਾਂ ਪਾਪਾ ਨੇ ਹੁਣ ਕੱਢਣਾ ਹੀ ਆ ਅੰਦਰਲਾ ਭੁੱਖ।
ਹਾਂ,
ਨਲਾ ਦੋ, ਨਲਾ ਦੋ ਇਹਨਾਂ ਨੂੰ। ਕਰਨ, ਉੱਪਰ ਤੇ ਮੈਨੂੰ ਚੁੰਨੀ ਤਾਂ ਲਿਆ ਦੇ, ਚੁੰਨੀ ਲਿਆ ਦੇ ਉੱਪਰ ਤੇ। ਪੈਸੇ ਪਾਪਾ ਹੀ ਦੇ ਦੂੰਗੇ।
ਲੋ, ਤੁਸੀਂ ਵੀ ਖਾਓ।
ਪੈਸੇ ਪਾਪਾ ਦੇ ਨਾਲ ਆਪਣਾ ਹਿਸਾਬ ਕਿਤਾਬ ਰਹਿੰਦਾ ਜੀ ਹਾਲੇ ਸੱਤ ਹਜ਼ਾਰ ਵਾਲਾ। ਬਈ ਕੋ- ਇੱਕ ਵਾਰ ਇਹ ਸਬਜ਼ੀ ਲੈ ਕੇ ਆਏ ਆ, ਆਲੂ ਵਗੈਰਾ, ਮਿਰਚਾਂ ਵਗੈਰਾ, ਸਬਜ਼ੀਆਂ ਲਿਆਏ ਤੇ ਦੋ, ਤੇ ਮਾਮਾ ਧੀਆਂ ਦਾ ਹਿਸਾਬ ਕਿਤਾਬ ਹੈ ਨਾ, ਮੈਂ ਇਹਨਾਂ ਦੇ ਬਟੂਏ ਚੋਂ ਕੋਈ ਪੈਸਾ ਨਹੀਂ ਕੱਢਿਆ।
ਹੂੰ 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 ਹੂੰ
ਜਿੱਥੇ ਭਾਵੇਂ ਗੁਰਦੁਆਰੇ ਮਰਜ਼ੀ ਲੈ ਜਾਣ, ਜਿਵੇਂ ਮਰਜ਼ੀ। ਇਹਨਾਂ ਦੇ ਨਿਆਣਿਆਂ ਨੇ ਜ਼ਰੂਰ ਡੇਢ ਸੌ ਰੁਪਈਆ ਕੱਲ੍ਹ ਕੱਢਿਆ।
ਅਸੀਂ ਲੱਤਾ ਤਾਂ ਉਹ ਵੀ ਸ਼ੁਭ ਰੋਂਦੀ ਤੀ ਵਿੱਚੇ, ਮੇਰਾ ਵੀ ਦਿਲ ਕਰਦਾ ਤਾਂ ਕਰਨ ਦਾ ਵੀ ਕਰਦਾ ਤਾਂ।
ਹਾਂ ਹਾਂ, ਬਾਕੀ ਪਰ ਮੈਂ ਨਹੀਂ ਕੱਢੇ ਹੈਗੇ, ਮੈਂ ਆਪਣਾ ਹਿਸਾਬ ਕਿਤਾਬ ਪੂਰਾ ਦਊਂਗੀ ਮੈਂ ਕਿੱਥੇ ਕਿੱਥੇ ਖਰਚਣਾ।
ਅੱਛਾ, ਹਾਂ, ਉਹ ਉਧਰ ਦੇਖੀ, ਉਹ ਜਲ ਕੁੱਕੜਾ, ਜਲ ਕੁੱਕੜਾ। ਬੱਸ ਕਰ, ਅੱਜ ਦਾ ਪੈਰ ਉਈਓ ਜਲ ਰਹੇ ਆ ਲੋਕ ਬਾਹਰ। ਤੇ ਮੰਮੀ, ਹੇਮਕੁੰਟ ਸਾਹਿਬ ਦੀ ਯਾਤਰਾ ਵੀ ਸ਼ੁਰੂ ਹੋ ਗਈ।
ਯਾਤਰਾ ਹੋ ਗਈ ਸ਼ੁਰੂ, ਫੇਰ ਇਹੀ ਜਿਹੀ ਯਾਤਰਾ ਤਾਂ ਹੁਣ ਕਰਮ ਵਾਲੇ ਕਰ ਸਕਦੇ ਆ।
ਹਾਂ। ਇੱਕ ਗੱਲ ਹੋਰ, ਤੁਹਾਨੂੰ ਪਤਾ ਲੱਗਿਆ ਜੀ ਮਨੀਕਰਨ ਸਾਹਿਬ ਨੂੰ ਬੱਸ ਜਾਣੀ ਆ ਪਾਪਾ?
ਇਹੋ ਜਿਹੀ ਗਰਮੀ 'ਚ ਕਿਤੇ ਜਾਣ ਦਾ ਫਾਇਦਾ ਨਹੀਂ ਹੈਗਾ।
ਪਤਾ ਨਹੀਂ।
ਦੇਖੋ, ਜਾਣ ਦਾ ਫਾਇਦੇ ਦੀ ਗੱਲ ਨਹੀਂ ਹੈਗੀ, ਜਿਨ੍ਹਾਂ ਨੇ ਜਾਣਾ ਹੈ ਉਹ ਚਲੇ ਹੀ ਜਾਣਾ,
ਹਾਂ,
ਕੋਈ ਫਾਇਦਾ ਨਹੀਂ ਕਿਤੇ ਗਰਮੀ ਦੇ ਵਿੱਚ ਜਾਣ ਦਾ, ਬਿਮਾਰ ਹੋ ਜਾਓਗੇ।
ਸਮਝ ਗਏ?
ਮੇਰੇ ਤੇ ਨਹੀਂ ਦਵਾਈਆਂ ਦਵਾ ਹੋਣੀਆਂ ਹੈਗੀਆਂ ਬਸ।
ਜਿਨ੍ਹਾਂ ਨੇ ਜਾਣਾ ਉਹਨਾਂ ਨੇ ਚਲੇ ਹੀ ਜਾਣਾ। ਹੁਣ ਜਿਹੜੇ ਹੁਣ ਰ-
ਜਾਣ ਫਿਰ ਜਿਹਨੇ ਜਾਣਾ ਤਾਂ ਆਪਾਂ ਬਿਮਾਰ ਹੋਣਾ।
ਅਸੀਂ ਵੀ ਜਾਵਾਂਗੇ।
ਜੇ ਤੁਸੀਂ ਜਾਓਗੇ ਬਿਮਾਰ ਹੋਵੋਗੇ, ਮੈਂ ਦਵਾਈ ਦੇ।
ਮੈਂ ਤੁਹਾਨੂੰ ਕਿਹਾ, ਵੀ ਮੈਂ ਸਾਨੂੰ ਲੈ ਚਲੋ। ਅਬ ਉਹ ਗਾਂ ਮੇਰਾ ਮਤਲਬ ਕਿ ਕੌਣ ਆ ਜਾਂਦੀ ਆ
ਓ ਮੈਂ ਤਾਂ ਮੜੀ ਪਾਪਾ ਜੀ ਦੇ ਕੰਨ 'ਚ ਨੂੰ ਫੂਕ ਮਾਰਨੀ ਆ, ਪਾਪਾ ਜੀ ਨੇ ਆਪੇ ਕਹਿ ਦੇਣਾ ਨਹੀਂ ਤਾਂ ਅਸੀਂ ਜਾਣਾ।
ਨਾ।
ਮੜੀ ਜੀ ਸਕੂਟਰੀ ਪਰ ਵੀ ਫੇਰ ਦੋ, ਇਹ ਵੀ ਵਿਚਾਰੀ ਬਹੁਤ ਗਰਮ ਰਹਿੰਦੀ ਹੈ, ਇਹ ਵੀ ਠੰਡੀ ਹੋ ਜੂਗੀ।
ਜੀ ਜਾਣ ਲੱਗੇ ਜੀ।
ਉੱਚੀ ਆਵਾਜ਼।
ਆ ਪਈਆਂ ਕੰਡੀਰੀਆਂ।
ਆ ਨੇ।
ਅੱਛਾ,
ਹਾਂਜੀ, ਇਹ ਤੇ ਛੋਟੀ ਵੀ ਹੁੰਦੀ ਆ, ਉਹ ਕੱਚੀ ਪਈ ਹੈ।
ਇਹ ਇਹ ਚੀਜ਼ ਹੈ, ਇਹ ਤਾਂ ਨਾਲੋਂ ਬੜੀ ਨਹੀਂ ਹੈਗੀ ਭਾਬੀ।
ਇਹ ਨਾ ਵੱਡੀ ਬਣਾਣੀ ਆ ਰਾਜੇ ਅਸੀਂ, ਐਡੀ ਵੀ ਹੁੰਦੀ, ਐਡੀ ਐਡੀਆਂ ਹੁੰਦੀਆਂ ਨੇ, ਉਹ ਬਣਾਣੀ ਹੈ ਅਜੇ।
ਹਾਂ ਹਾਂ, ਸਮਝ ਗਏ ਤੁਸੀਂ। ਮੈਂ ਤੁਹਾਨੂੰ ਇਹ ਕਹਿੰਦੀ ਆ ਵੀ ਕੋਈ ਗਾਂ ਗੂੰ ਆ ਜਾਂਦੀ, ਕੋਈ ਪਸ਼ੂ ਆ ਜਾਂਦਾ, ਉਹਨੂੰ ਪਾਣੀ ਪਾ ਕੇ ਰੱਖਣਾ।
ਅੱਛਾ, ਉਹਦੇ ਫਿਰ ਆਟਾ ਕੰਡੜਾ ਹੋਊਗਾ, ਆਟਾ
ਹਾਂ ਉਹ ਅੱਛਾ, ਉਹ ਵੀ ਨਹੀਂ ਹੋਣਾ ਆਪਣੇ। ਮਤਲਬ ਆਹ ਲਾਸਟ ਪੀਸ ਆ, ਇਹ ਗੱਲ ਕਹਿਣਾ ਚਾਹੁੰਦੀ ਆ ਵੀ ਇਸ ਤੋਂ ਇਲਾਵਾ ਤਾਂ ਹੁਣ ਬਣੂਗਾ ਹੀ।
ਬਣੂਗਾ ਇਹ ਤੋਂ ਇਲਾਵਾ ਤਾਂ ਵੀ।
ਅੱਛਾ ਠੀਕ ਆ। ਆਹ ਸਵਾਹ ਚ ਕਾਹਦੇ ਦੱਬੇ ਪਏ ਆ?
ਇਹ ਤਾਂ ਅਸੀਂ ਆਵਾ ਪਾਉਂਦੇ ਹੁੰਦੇ ਆ, ਭਾਂਡੇ ਪਾਉਂਦੇ ਜਿਹੜੇ ਪਕਾਉਂਦੇ ਆ।
ਆਵਾ ਕਿਆ ਮਤਲਬ ਵੀ? ਅੱਛਾ, ਇਹਦੇ ਵਿੱਚ ਜਦ ਆਪਾਂ ਸਵਾਹ ਚ ਪਾਉਂਦੇ ਤਾਂ ਮਜ਼ਬੂਤ ਰਹਿੰਦੇ ਆ ਹੈ ਉਹ ਚੀਜ਼, ਇਸ ਕਰਕੇ।
ਹੂੰ, ਕਾਲੇ ਨਹੀਂ ਹੁੰਦੇ ਹੈਗੇ।
ਹਾਂ, ਕਾਲੇ ਨਹੀਂ ਹੁੰਦੇ, ਮੇਨ ਗੱਲ ਆਹ ਹੈ। ਅੱਛਾ, ਤੁਸੀਂ ਵਾਟਰ ਕੂਲਰ ਟਾਈਪ ਵੀ ਚੀਜ਼ ਬਣਾਉਂਦੇ ਆ?
ਉਹ ਬਣਾਉਂਦੇ ਤਾਂ ਹੈਗੇ ਆ ਜੀ ਅਸੀਂ, ਪਰ ਇੰਨੇ ਖਾਸ ਨਹੀਂ ਬਣਾਉਂਦੇ। ਮੇਰੇ ਚਾ ਤਾਇਆ ਸਹੁਰਾ ਤੇ ਚਾਚੇ ਸਹੁਰੇ ਬਣਾਉਂਦੇ ਆ।
ਹਾਂ, ਤਾਂ ਕਰਕੇ ਤੁਹਾਡੇ ਆਹੀ ਸਮਾਨ ਚੱਲਦਾ ਹੋਣਾ, ਤਾਂ ਕਰਕੇ ਤੁਸੀਂ
ਸਾਡੇ ਤਾਂ ਇਹੀ ਸਮਾਨ ਚੱਲਦਾ, ਕੰਡੇਰੀ ਤੇ ਆਹ ਘੜੋਲੀ।
ਘੜੋਲੀ। ਅੱਛਾ, ਇਹਨੂੰ ਘੜੋਲੀ ਕਹਿੰਦੇ ਆ।
ਇਹਨੂੰ ਘੜੋਲੀ ਕਹਿੰਦੇ ਆ ਅਸੀਂ।
ਅੱਛਾ, ਇਹ ਅੰਨਾ ਕੇ ਸਾਈਜ਼ ਕਾ ਬੜਾ?
ਨਹੀਂ, ਇਹ ਤੋਂ ਵੱ ਇਹ ਵੱਡੀ ਆ, ਇਹ ਤੋਂ ਛੋਟੀ ਵੀ ਆ ਤੇ ਇਹ ਤੋਂ ਛੋਟੀ ਵੀ, ਤਿੰਨ ਸਾਈਜ਼ ਹੁੰਦੇ ਨੇ।
ਅੱਛਾ, ਜੇ ਦੇਖਣੀ ਆ ਹੋਵੇ, ਮਤਲਬ ਸਾਨੂੰ ਦਿਖਾਇਓ ਤੇ ਬੜੇ ਇਸ ਤੋਂ ਛੋਟਾ ਸਾਈਜ਼ ਉਹ ਦੇਖਿਆ ਤਾਂ।
ਕਿੱਦਾਂ? ਉਹ ਵੱਡੀ ਆਹ, ਇਹ ਤੋਂ ਛੋਟੀ ਆ, ਤੀਜੇ ਮੇਲ।
ਹੂੰ,
ਆਹ ਉਹ ਤੋਂ ਛੋਟੀ ਬੜੀ ਆ।
ਅੱਛਾ ਭਾਬੀ, ਤੁਹਾਨੂੰ ਯਾਦ ਆ ਅਹ ਰਾਜਸਥਾਨ ਦੇ ਵਿੱਚ ਹੁਣ ਵੀ ਦਿਖਾਉਂਦੇ ਐ ਚੱਕ ਕੇ ਪਾਣੀ ਭਰਨ ਜਾਂਦੀਆਂ ਹੁੰਦੀਆਂ ਹਨਾ?
ਇਹ ਸਭ ਨਾਲੋਂ ਬੜੀ ਆ। ਹੂੰ, ਹੁਣ ਹੁੰਦੀਆਂ ਨੇ ਰਾਜਸਥਾਨ 'ਚ ਹੈਗੀ ਆ, ਫਿਰ ਪਵਾਉਣੀ ਪੈ ਗਈਆਂ।
ਰਾਜਸਥਾਨ 'ਚ ਹੁਣ ਵੀ ਜਾਂਦੀਆਂ ਦੇਖ ਲਓ ਪਾਣੀ ਭਰਨ ਇਹ ਚੀਜ਼ਾਂ ਚੱਕ ਕੇ।
ਹੂੰ
ਚਲੋ ਹੁਣ ਤਾਂ ਵੈਸੇ ਬਹੁਤ ਸਹੂਲਤਾਂ ਹੋ ਗਈਆਂ ਉੱਥੇ, ਏਦਾਂ ਦੀ ਤੇ ਕੋਈ ਗੱਲ ਨਹੀਂ ਹੈਗੀ।
ਹੂੰ
ਅੱਛਾ, ਤੁਸੀਂ ਮੈਨੂੰ ਕੰਡੀਰੀਓ ਚੱਕੋ, ਜਿਹੜਾ ਬੜਾ ਸਾਈਜ਼ ਤਿੰਨਾਂ 'ਚ ਜਿਹੜਾ ਵੀ ਲੱਗਦਾ ਤੁਹਾਨੂੰ ਉਹੀ ਚੱਕ ਲਓ।
ਤਿੰਨੇ ਵੱਡੀਆਂ ਨੇ ਰਾਜੇ।
ਸੇਮ ਚੀਜ਼ਾਂ ਇਹ ਹੈ।
ਹੂੰ, ਸੇਮ ਹੀ ਨੇ।
ਅੱਛਾ ਠੀਕ ਆ। ਭਾਬੀ, ਚੱਕਰਾ ਵੀ ਹੋਊਗਾ ਤੇਰੇ ਕੋਲ
ਚੱਕਰੇ ਤਾਂ ਤਾਂ ਨਹੀਂ ਹੈਗੇ ਰਾਜੇ।
ਜਿਹੜਾ ਮੈਂ ਸਮਝ ਗਿਆ ਨਾ ਤੁਸੀਂ ਜਿਹੜੇ ਚੱਕਰੇ ਦੀ ਗੱਲ ਕਰਦੇ ਜਿਹ 'ਚ ਪਾਣੀ ਪਾ ਕੇ ਰੱਖਦੇ ਆ।
ਜਦੋਂ ਪਾਣੀ ਤਾਂ ਇਹਦੇ 'ਚ ਵੀ ਪੈਂਦਾ ਰਾਜੇ, ਪਾਣੀ ਤਾਂ ਇਹਨਾਂ 'ਚ ਹੀ ਪੈਂਦਾ।
ਅੱਛਾ,
ਉਹਦੇ 'ਚ ਤਾਂ ਮਤਲਬ ਜਿਵੇਂ ਹੁਣ ਕਰ ਚੱਕਰੇ ਚੁੱਕਰੇ ਆਉਂਦੇ ਆ, ਉਹ ਤਾਂ ਵਰਤ ਵਰਤ ਵਾਸਤੇ ਹੁੰਦੀਆਂ ਨੇ।
ਹੂੰ, ਅੱਛਾ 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 ਅੱਛਾ, ਠੀਕ ਹੈ।
ਹੂੰ, ਇਹ ਹੁੰਦੀਆਂ ਨੇ ਪਾਣੀ ਵਾਸਤੇ ਤਾਂ।
ਅੱਛਾ ਚੱਲ ਫਿਰ ਆਹ ਲੈ ਲਾ, ਮਜ਼ਬੂਤ ਹੈ ਇਹ। ਅੱਛਾ, ਕਿੰਨੇ ਸਾਲ ਦੀ ਗਾਰੰਟੀ ਵੀ ਜੇ ਟੁੱਟੇ? ਕਹਿ ਕਹਿ ਸਾਰੇ ਲਾਈਫ ਨਹੀਂ, ਆਏ ਕਹੋ ਕਿ ਸਾਰੀ ਜ਼ਿੰਦਗੀ ਦੀ ਗਾਰੰਟੀ ਆ ਜੇ ਤੂੰ ਗੇਰੂੰਗੀ ਨਹੀਂ।
ਗਰੰਟੀ ਗਰੰਟੀ ਤਾਂ ਘੁਮਿਆਰਾਂ ਦੀ। ਹਾਂ, ਸਹੀ ਗੱਲ ਆ।
ਜੇ ਤੂੰ ਗੇਰੂੰਗੀ ਨਹੀਂ ਤਾਂ ਸਾਰੀ ਜ਼ਿੰਦਗੀ ਦੀ ਗਾਰੰਟੀ ਮੈਂ ਦਿੰਨੀ ਆ।
ਇਹ ਸਾਫ਼ ਹੋ ਥੋੜੀਆਂ ਤੁਰੀਆਂ ਹੋਈਆਂ ਨੇ ਪਿੱਛੇ ਆ ਤੁਰੀਆਂ ਨੇ, ਇਹ ਸਾਫ਼ ਹੋਈ ਆ ਥੋੜੀ।
ਅੱਛਾ, ਹੂੰ,
ਅਸੀਂ ਇਕੱਲੇ ਚ ਪਾਇਆ ਮਾਲ ਇਹ।
ਅੱਛਾ, ਫਿਰ ਹੁਣ ਅਸੀਂ ਆ ਗਏ।
ਹੂੰ।
ਜੀ ਵੈਸੇ ਬਣਦੀ ਕਿਹਦੀ ਆ?
ਇਹ ਦੇਖਦੇ ਆਂ ਅੰਦਰ ਕਾਹਦੀ ਬਣਦੀ ਆ, ਜੇ ਦੱਸ ਦੇਣਗੇ, ਜੇ ਦਿਖਾ ਦੇਣਗੇ
ਹੂੰ
ਮਿੱਟੀ ਦੀ।
ਕਿੱਦਾਂ ਬਣ ਰਹੀ ਆ। ਇਹ ਮਿੱਟੀਆਂ ਦੀ ਬਣਾਉਂਦੇ ਆ ਇਹ ਤਾਂ। ਪਹਿਲਾਂ ਤਾਂ
ਆ ਰੰਗ ਕਿਵੇਂ ਆ ਜਾਂਦਾ ਫਿਰ ਇਹਦਾ? ਮੈਂ ਇਹ ਜਿਹਾ
ਬੰਨੀ
ਪੁੱਤ ਵਿੱਚ ਉਹ ਕਰਦੇ ਆ, ਕਲਰ ਵੀ ਕਰ ਲੈਂਦੇ ਤੁਸੀਂ ਭਾਬੀ?
ਬੰਨੀ ਦਿੰਦੇ ਅਸੀਂ।
ਬੰਨੀ ਦਿੰਦੇ ਆ, ਰੰਗ ਕਰਦੇ ਆ ਇਹ। ਠੀਕ ਆ, ਦੇਖ ਲੈ ਕਿੰਨਾ ਕੁਛ ਦੱਸਤਾ। ਬੰਨੀ ਦਿੰਦੇ ਆ ਉਹਨਾਂ ਨੂੰ, ਪਤਾ ਨਹੀਂ ਕਿਆ ਕਹਿੰਦੇ ਤੇ ਕਿਆ ਮਾਲ ਕਿਆ ਕਿਆ ਕਰਦੇ ਤੁਸੀਂ ਇਹਨਾਂ ਨੂੰ?
ਕਿਹਨਾਂ ਨੂੰ? ਇਹਨਾਂ ਨੂੰ ਅਸੀਂ ਪਕਾਉਂਦੇ ਨਾ, ਪਰ ਘੜੋਲੀਆਂ ਰੱਖਦੇ ਆ ਦੱਬ ਕੇ ਵਿੱਚ।
ਹਾਂ, ਵੀ ਇਹ ਨਾ ਪੱਕੀ ਹੋ ਜਵੇ ਇਹ, ਦੇਖ ਲਓ ਆਹ ਚੀਜ਼ ਆ ਇਹ।
ਹੂੰ।
ਠੀਕ ਆ ਜੀ, ਫਿਰ ਅਸੀਂ ਹੁਣ ਮਾੜਾ ਜਿਹਾ ਦੇਖ ਲਈਏ, ਰੇਟ ਕਰ ਲਈਏ।
ਜੀ ਪਹੁੰਚ ਗਏ।
ਤੁਸੀਂ ਤੁਸੀਂ ਗਾਹਾਂ ਦੇਖ ਲਓ।
ਇੱਧਰ ਵੀਰ ਜੀ ਬਣਾ ਰਹੇ ਨੇ।
ਆ ਪਹਿਲਾਂ ਤਾਂ ਵੀਰੇ ਨੂੰ ਮਿਲੋ। ਵੀਰ ਜੀ, ਸਤਿ ਸ਼੍ਰੀ ਅਕਾਲ ਬੁਲਾਇਓ ਫਿਰ। ਹਾਂ, ਇਹ ਥੋੜੇ ਜਿਹੇ ਸ਼ਾਈ ਕਰਦੇ ਆ, ਇਹ ਪਾਪਾ ਨਾਲ ਨੂੰ ਜਾਣਦੇ, ਇਸ ਕਰਕੇ ਇਹ ਅਲਾਓ ਕੀਤਾ ਇਹਨਾਂ ਨੇ। ਕਹਿੰਦੇ ਚਲੋ ਵੀਡੀਓ ਬਣਾ ਲਓ, ਕੋਈ ਚੱਕਰ ਨਹੀਂ। ਇਹ ਕੀ ਬਣਾ ਰਹੇ ਹੋ?
ਜਿਹੜੀ ਮੈਂ ਤੁਹਾਨੂੰ ਦਿਖਾਈ ਸੀ ਘੜੋਲੀ, ਜਿਹੜੀ
ਘੜੋਲੀ ਬਣਾਉਣਾ।
ਅੱਛਾ, ਘੜੋਲੀ।
ਉਧਰ ਜਿਹਦੇ 'ਚ ਪਾਣੀ ਪੈਂਦਾ।
ਅੱਛਾ, ਉਹ ਚੀਜ਼ ਬਣਾਉਂਦੇ ਆ।
ਇਹ ਹਾਂ, ਇਹਦੇ 'ਚ ਪੈਣਾ ਪਾਣੀ।
ਹਾਂ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਹ ਕੰਮ ਕਰਦੇ ਨੂੰ?
ਮੈਂ ਤਾਂ ਤਿੰਨ ਸਾਲ, ਮੈਨੂੰ ਤਾਂ ਤੀਆ ਸਾਲ ਲੱਗਿਆ ਏ।
ਹਾਂ, ਆ ਦੇਖ ਕਰ ਮੈਂ ਸ਼ੇਪ ਬਦਲਦੀ, ਦੇਖ ਦੇਖ।
ਮਿਹਨਤ ਬਹੁਤ ਹੈ।
ਹਾਂ, ਇਹ ਬਾਸ ਜਿਹਾ ਟਾਈਪ ਬਣ ਗਿਆ, ਚਾਹੇ ਇਹਦੇ ਚ ਫੁੱਲ ਲਾ ਕੇ ਰੱਖ ਲਓ, ਕੁਝ ਵੀ ਬਣਾ ਲਓ।
ਜਿਹੜਾ ਤੁਸੀਂ ਕਹਿ ਰਹੇ ਵਾਟਰ ਕੂਲਰ, ਉਹ ਏਦਾਂ ਹੀ ਬਣਦਾ।
ਹਾਂ, ਉਹ ਵੀ ਐਂ ਬਣਦਾ, ਬਸ ਇੱਕ ਟੂਟੀ ਓ ਲਾਈ ਆ।
ਹਾਂ, ਇਹ ਇਹਦੇ 'ਚ ਮਤਲਬ ਖੁੱਲ ਜਾਣੀ ਇਹ, ਉਹ ਏਦਾਂ ਹੀ ਰਹਿਣਾ ਇਹ।
ਹਾਂ ਹਾਂ, ਠੀਕ ਆ। ਆਪਣਾ ਇੱਧਰ ਨੂੰ ਕੰਮ ਰੋਡ ਚੱਲਦਾ, ਤਾਂ ਕਰਕੇ ਆਪਾਂ ਚਲਾ ਰਹੇ ਆ। ਹਾਂ,
ਦੀਦੀ, ਆ ਵੈਸੇ ਨਾ ਸ਼ੇਪ ਕਿਵੇਂ ਆਂਦੀ ਆ? ਆਹ
ਆ ਦੇਖ, ਫਿਰ ਤੈਨੂੰ ਇੱਧਰ ਪੁੱਛ, ਵੀਰੇ ਨੂੰ ਪੁੱਛ ਵੀ ਕਿ
ਇਹ ਕਿਵੇਂ
ਆਹ ਸ਼ੇਪ ਹੁਣ ਆਊਗੀ ਇਹ।
ਆ ਦੇਖੋ ਉਧਰ ਹੱਥਾਂ ਨੂੰ ਦੇਖ, ਹੱਥਾਂ ਨੂੰ ਜ਼ੂਮ ਕਰਕੇ ਦਿਖਾ ਵੀ ਹਾਂ ਐਦਾਂ ਆਉਂਦੀ ਆ ਭਾਈ, ਦੇਖੋ ਸ਼ੇਪ ਐ ਜ਼ੂਮ ਹੋਣੀ ਆ ਇਹ।
ਹੁਣ ਖੁੱਲ ਰਹੀ ਹੈ।
ਹੁਣ ਖੁੱਲੂਗੀ, ਦੇਖੀ।
ਖੁੱਲ ਗਈ।
ਟ੍ਰੇਨਿੰਗ ਟਰੂਨਿੰਗ ਲੈਣੀ ਹੈ ਤਾਂ ਅੱਜ ਕਰ, ਕੋਈ ਗੱਲ ਨਹੀਂ, ਵਧੀਆ ਗਾਲ ਪੈ ਜੇ ਕਰਨੀ, ਨਾਲੇ ਸਿੱਖ ਲੂਗਾ ਬਸ।
ਫਿਰ
ਨਹੀਂ, ਸ਼ੌਂਕ ਹੋਣਾ ਚਾਹੀਦਾ। ਹੁਣ ਅਸੀਂ ਛੋਟੇ ਜਿਹੇ ਹੁੰਦੇ ਮਿੱਟੀ ਦੇ ਭਾਂਡੇ ਬਣਾਉਂਦੇ ਹੁੰਦੇ ਤੇ।
ਬਣ ਗਈ।
ਸਾਡੇ ਜਦੋਂ ਮੇਰੇ ਕਿਸੇ ਭਰਾ ਨੂੰ ਆ, ਅਸੀਂ ਇਹੋ ਜਿਹਾ ਕੰਮ ਕਦੇ ਕੀਤਾ ਨਹੀਂ ਨਾ, ਜਦੋਂ ਉਹ ਆ
ਹਾਂ, ਇਹ ਤਾਂ
ਹਾਂ,
ਜਾਂਦੇ ਉਹ ਵੀ ਦੇਖਦੇ ਆ, ਪਰ ਉਹ ਕੋਸ਼ਿਸ਼ ਕਰਦੇ ਆ ਬਣਾਉਣ ਦੀ, ਉਹਨਾਂ ਤੋਂ ਬਣਦਾ ਹੀ ਨਹੀਂ ਹੈਗਾ।
ਮੈਂ ਉਹੀ ਨਾ, ਸ਼ੌਂਕ ਵੀ ਤਾਂ ਹੋਣਾ ਚਾਹੀਦਾ ਭਾਬੀ, ਸ਼ੌਂਕ ਹੋਣਾ ਚਾਹੀਦਾ। ਹੁਣ ਵੇ ਇਹ ਲੱਗਿਆ ਰਹੇ ਤੇ ਬਣਨੀ ਨਹੀਂ ਚੀਜ਼। ਹੁਣ ਇਹਨੂੰ ਪਤਾ ਵੀ ਐਂ ਕਰਕੇ ਐਵੇਂ ਬਣਾ ਦੇਣੀ ਤਾਂ ਬਣ ਗਈ ਗੱਲ।
ਹੂੰ। ਉਹਨੂੰ ਤਾਂ ਹਰੇਕ ਬਣਾ ਹਰੇਕ ਚੀਜ਼ ਬਣਵਾ ਲੈ ਉਹਨਾਂ ਸਮਾਨ।
ਹਾਂ, ਉਹੀ ਤਾਂ ਗੱਲ। ਹਾਂ, ਡਿਜ਼ਾਈਨ ਪਵਾ ਲਓ ਜਿਹੋ ਜਿਹਾ ਪਾਉਣਾ, ਜੋ ਮਰਜ਼ੀ ਕਰਵਾ ਲਓ, ਕਿਉਂਕਿ ਇਹਨਾਂ ਦੇ ਹੱਥ ਦੀ ਚੀਜ਼ ਆ।
ਆਪਣੇ ਆਪਣੇ ਕੰਮ ਦਾ ਹਿਸਾਬ ਹੁੰਦਾ ਹੈ ਹਰੇਕ ਨੂੰ।
ਹਾਂ, ਉਹੀ ਗੱਲ ਆ। ਹੁਣ ਤਾਂ ਮਸ਼ੀਨਾਂ ਵੀਰੇ ਥੋੜੀ ਜਿਹੀ ਮਸ਼ੀਨ ਦੀ ਸਹਾਇਤਾ ਲੱਤੀ ਵੀ ਆ, ਪਹਿਲਾਂ ਤਾਂ ਮਸ਼ੀਨ ਵੀ ਨਹੀਂ ਸੀ ਹੁੰਦੀ ਹੈਗੀ।
ਬਹੁਤ ਪਹਿਲਾਂ ਪਹਿਲਾਂ ਡੰਡੇ ਨਾਲ ਘੁਮਾਉਂਦੇ ਸੀ, ਉਹਨਾਂ ਨਾਲ ਚਲਾਉਂਦੇ ਸੀ।
ਹਾਂ, ਦੇਖ ਲਓ। ਹਾਂ, ਜਿਹੜੇ ਆਪਣੇ ਉਰੇ ਉਹ ਤਿੰਨ ਹੈ ਜਿਨ੍ਹਾਂ ਨੂੰ ਉਹ ਸੁਣਦਾ ਨਹੀਂ, ਬੋਲਦੇ ਨਹੀਂ ਹੈਗੇ, ਬੋਲੇ ਕਹਿੰਦੇ ਉਹਨਾਂ ਨੂੰ।
ਬੋਲੇ ਬੋਲੇ।
ਅੱਛਾ ਹਾਂ, ਉਹ ਵੀ ਬਹੁਤ ਮਿਹਨਤ ਕਰਦੇ ਬਹੁਤ ਗਰੀਬ।
ਉਹਨਾਂ ਦੀ ਚੋਰੀ ਹੋ ਕੇ ਹਟਿਆ ਜੀ ਪਿੱਛੇ ਜੀ, ਉਹਦੇ ਪੈਸੇ ਕੱਢ ਲਏ ਕਿਸੇ ਨੇ, ਪਰ ਜਿਨ੍ਹਾਂ ਨੇ ਕੱਢ ਲਏ ਪਤਾ ਵੀ ਲੱਗ ਗਿਆ, ਕੈਮਰੇ 'ਚ ਆ ਗਿਆ ਸੀ ਨਾ।
ਹਾਂ ਅੱਛਾ, ਦੱਸ ਬਾਈ, ਉਹਨਾਂ ਦਾ ਸ਼ਰਾਬ ਵੀ ਬਹੁਤ ਮਾੜਾ, ਜੇ ਉਹ ਕਿਸੇ ਨੂੰ ਕਹਿ ਦੇਣ ਨਾ ਵੀ ਫਲਾਣੇ ਦਾ ਕੁਝ ਬਣੇ ਨਾ ਤੇ ਤੇਰਾ ਕੁਝ ਬਣਿਆ ਹੁੰਦਾ।
ਸਾਡੇ ਨਾਲ ਤਾਂ ਬੋਲਦੇ ਨਹੀਂ ਹੈਗੇ।
ਚਲੋ ਉਹ ਤਾਂ ਕੋਈ ਗੱਲ ਨਹੀਂ, ਉਹ ਤਾਂ ਚਲ ਦੁਨਿਆਵੀ ਗੱਲ ਹੁਣ ਬਣੀ ਹੋਈ ਆ, ਠੀਕ ਆ। ਬਸ ਫਰਕ ਏਦਾਂ ਕਿ ਭਾਬੀ ਤੁਹਾਡੇ ਮਨ 'ਚ ਕੁਝ ਨਾ ਹੋਵੇ, ਉਹਨਾਂ ਦੇ ਮਨ 'ਚ ਕੁਝ ਨਾ ਹੋਵੇ।
ਹੂੰ, ਚਾਹ ਬਣਾਵਾਂ?
ਨਹੀਂ ਨਹੀਂ, ਬਹੁਤ ਸ਼ੁਕਰੀਆ, ਬਹੁਤ thank you. ਠੀਕ ਹੈ, ਹੁਣ ਆਹ ਬੇਸ ਬਣਾਓਗੇ ਤੁਸੀਂ? ਇਹ ਬੇਸ ਬਣਾ ਕੇ ਦੇਖਾਂਗੇ ਅਸੀਂ, ਬੇਸ ਕਿੱਦਾਂ ਬਣਾਉਂਦੇ ਆ। ਅੱਛਾ, ਸਾਫ਼ ਹੀ ਹੁੰਦਾ ਇਹ।
ਸਾਫ ਹੁੰਦਾ ਉਹ।
ਮੈਨੂੰ ਤਾਂ ਇਹ ਤਾਂ ਮੈਂ ਕਿਹਾ ਕੁਛ।
ਨਹੀਂ ਨਹੀਂ, ਇਹ ਆਪਣੀ ਇਹਦੇ ਨਾਲ ਕਰਨੀ ਹੈ।
ਅੱਛਾ ਭਾਬੀ, ਕਿਆ ਇਹ ਗਾਰਾ ਇਹ?
ਗਾਰਾ।
ਇਹ ਕਿੱਥੇ ਲੈ ਕੇ ਆਉਂਦੇ ਫਿਰ ਤੁਸੀਂ?
ਨਦੀ ਬੁੱਢੇ ਭਰਣੀ ਨਦੀ ਨਹੀਂ ਹੈਗੀ, ਉੱਥੇ ਤੋਂ।
ਅੱਛਾ ਠੀਕ ਹੈ, ਹੁਣ ਤਾਂ ਇਹ ਚੀਜ਼ਾਂ ਦੀ ਜ਼ਿਆਦਾ ਲੋੜ ਆ ਗਰਮੀ ਕਰਕੇ।
ਅਸੀਂ ਹੁਣ ਸਟਾਕ ਕਰਿਆ ਆਪਣਾ ਹੈਗਾ, ਗਾਹਾਂ ਬਰਸਾਤਾਂ ਸ਼ੁਰੂ ਹੋਈਆਂ, ਗਾਹਾਂ ਮਿਲਦਾ ਨਹੀਂ ਹੈਗਾ ਫਿਰ।
ਆਹ ਤਾਂ ਹੂੰ ਤੁਸੀਂ ਵੀ ਮਾੜਾ ਮੋਟਾ ਕਰ ਲੈਂਦੇ, ਤੁਸੀਂ ਵੀ ਮਾੜਾ ਮੋਟਾ।
ਨਹੀਂ, ਮੈਨੂੰ ਬਣਾਉਣੇ ਨਹੀਂ ਆਉਂਦੇ, ਮੈਂ ਨਾਲ ਆਪੇ ਕਰਵਾ ਦਿੰਦੀ ਹਾਂ। ਜਿਵੇਂ ਠੋਕ ਪਈਆ ਕਰਾਉਣਾ, ਬੰਨੀ ਬੁੰਨੀ ਦਿੰਦੀ ਆ, ਗੈਲ ਗੁਲ ਕੇ ਮਲਿਆ ਦਿੰਦੀ ਆ ਮੈਂ।
ਹਾਂ ਹਾਂ,
ਜਿਵੇਂ ਹੁਣ ਮੋਗੇ ਰਹਿ ਗਏ, ਉਹਨਾਂ ਨੂੰ ਮੇਲਦੇ ਆ ਜਦੋਂ ਆ ਕੈੜੀ ਹੋ ਜਾਂਦੀ ਹੈ ਨਾ ਫਿਰ। ਆ ਹੁਣੇ ਕਰਕੇ ਹਟਿਆ ਸੀ, ਕੋਠੇ ਪਰ ਪਾ ਪਾ ਕੇ ਆਈਆਂ ਸੁੱਕਣੀਆਂ।
ਅੱਛਾ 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 ਅੱਛਾ।
ਹੂੰ।
ਹੂੰ, ਵਧੀਆ ਵਧੀਆ।
ਘਰ ਦਾ ਕੰਮ, ਬਾਹਰ ਨੂੰ ਜਾ ਕੇ ਧੱਕੇ ਨਹੀਂ ਹੈ ਕਿ ਨਹੀਂ ਰਹੇਗਾ।
ਹਾਂ, ਨਾਲੇ ਭਾਬੀ ਗਰਮੀ ਤੇ ਬਚੇ ਰਹੋ, ਆਪਣਾ ਘਰ ਨੂੰ।
ਹਾਂ,
ਮਿਹਨਤ ਹੈ ਵੀ, ਜੇ ਤੁਹਾਨੂੰ ਕੁਛ ਲੱਗਦਾ ਤਾਂ ਹੀ ਤੁਸੀਂ ਕਰਦੇ, ਨਹੀਂ ਤਾਂ ਹੁਣ ਤਾਂ ਕਦੇ ਛੱਡ ਕਦੇ ਛੱਡ ਦੇਣਾ ਤਾਂ ਇਹ ਵੀ ਸੋਚੋ।
ਆਪਣੇ ਮਾਲਾ ਚ ਕੋਈ ਬਾਥਰੂਮ ਤਾਂ ਨਹੀਂ ਮਿਲਦਾ?
ਪਾਥੀਆਂ ਹੁਣ ਪਤਾ ਨਹੀਂ ਜੀ ਮੈਨੂੰ ਤਾਂ।
ਨਹੀਂ, ਮੈਂ ਕਿਹਾ ਹੁੰਦਾ ਤਾਂ।
ਨਹੀਂ ਭਾਈ ਮਾਲਾ ਵਾਲਿਓ, ਤੁਸੀਂ ਵੀਡੀਓ ਤਾਂ ਦੇਖਦੇ ਹੋਣੇ ਆ, ਜੇ ਕੋਈ ਪਾਥੀਆਂ ਵੇਚਦਾ ਤਾਂ ਸਾਨੂੰ ਦੱਸ ਦਿਓ, ਭਾਬੀ ਨੂੰ ਖਾਸੀ ਉਹ ਲੋੜ ਹੈ।
ਨਹੀਂ, ਮੈਂ ਪਾਥੀ ਨਾਲ ਪੱਕ ਦੇਣਾ ਹੈ।
ਅੱਛਾ ਹਾਂ
ਬਾਹਰ ਨਾ ਉਬਾਲਿਆ ਪਾਣੀ।
ਹਾਂ, ਕਿਉਂਕਿ ਹੁਣ ਕੱਲੀ ਬਣਾਉਣ ਦੀ ਮਿਹਨਤ ਨਹੀਂ, ਅੱਗੇ ਪਕਾਉਣ ਦੀ ਵੀ ਮਿਹਨਤ ਆ, ਉਹਨੂੰ ਪੱਕਾ ਕਰਕੇ ਕਿਵੇਂ ਦੇਣਾ ਹਨਾ ਕਿਸੇ ਨੂੰ, ਨਹੀਂ ਤਾਂ ਉਹ ਤਿੜ ਜੂਗਾ, ਨਹੀਂ ਤਾਂ ਉਹਨੇ ਤਿੜ ਜਾਣਾ ਫਿਰ। ਹੋਰ ਕੀ।
ਮਿਸਟਰ
ਦੀਦੀ, ਦੀਦੀ ਦਾ ਅੰਦਰ ਤੇ ਐਂ ਕਰਦੇ ਆ, ਅੰਦਰ ਨੂੰ ਜਾਂ ਬਾਹਰ ਨੂੰ ਕੱਢਦੇ ਆ, ਟੁੱਟ ਨਹੀਂ ਜਾਂਦੇ?
ਕਾਕੇ ਹੂੰ ਨਹੀਂ ਵੀ ਢੰਗ ਆ ਉਹਨਾਂ ਨੂੰ, ਤੇਰੇ ਸਾਹਮਣੇ ਹੀ ਬਣਾਉਂਦੇ ਆ, ਢੰਗ ਆ ਉਹਨਾਂ ਨੂੰ।
ਆਇਆ ਪੁੱਤ, ਸਬਜ਼ੀ ਬਣਾਵਾਂ। ਪਾਣੀ ਬਣਾ, ਪਾਣੀ ਆਇਆ, ਪਾਣੀ ਬਣਾ।
ਟੁੱਟਣੇ ਦਾ ਵੀ ਡਰ ਆ।
ਨਾ ਨਾ, ਐਂ ਤੋੜਦੇ ਆ।
ਆਏ ਨੀ ਟੁੱਟਦਾ ਦੇਖ ਲੈ।
ਇਹਦਾ ਯਾਰ ਪਕਾਉਂਦੇ ਆ ਨਾ, ਫਿਰ ਤੇੜਾ ਤੂੜਾ ਖਾ ਜਾਂਦੇ ਆ।
ਹੂੰ ਫਿਰ ਵੀ ਅਗਰ ਤੇਰਾ ਤੁੜਾ ਖਾਣ ਫੇਰ ਕੀ ਕਰਦੇ ਹੋ?
ਫਿਰ ਗੇਰ ਦਿੰਦੇ ਆ।
ਤੇ ਗੇਰ ਦਾ ਖਰਾਬ ਫਿਰ ਹੈ ਉਹ।
ਹਾਂ, ਲੋਕ ਲੈ ਜਾਂਦੇ ਆ, ਕੋਈ ਭਾ- ਉਹ ਟੁੱਟੇ ਪਾਟੇ ਵੇਚਣੇ ਨੂੰ।
ਹਾਂ ਰਾਈਟ, ਉਹ ਠੀਕ ਹੈ।
ਜੀ ਕਿੰਨਾ ਵਧੀਆ ਲੱਗ ਰਿਹਾ ਦੇਖਣੇ ਨੂੰ ਐਂ।
ਦੇਖ ਲਾ ਵੀਰੇ, ਤੁਸੀਂ ਕਿੱਥੇ ਸਿੱਖੇ ਸੀਗੇ?
ਆਵੇ ਸਿੱਖੇ ਦੀ।
ਦੇਖ ਦੇਖ ਕੇ ਲੱਗੇ ਬਣਾਉਣ ਹੈ?
ਹਾਂ, ਮੈਂ ਤਾਂ ਮਸ਼ੀਨ ਚਲਾਉਂਦਾ ਜੀ ਸੀ।
ਅੱਛਾ।
ਫਿਰ ਆਇਆ ਮਸ਼ੀਨ ਵਾਲੇ ਪੈਸੇ ਦਿੰਦੇ, ਮੈਂ ਕਿਹਾ ਚੱਲ ਘਰ ਬੈਠਾ ਹੀ ਕੰਮ ਮੈਂ ਕਰਦਾ।
ਹੂੰ, ਇਹਦੇ 'ਚ ਤੁਹਾਨੂੰ ਬੈਨੀਫਿਟ ਹੋਣ ਲੱਗ ਗਿਆ।
ਹਾਂ, ਆਪਣਾ ਜਾਂ ਮਰਜ਼ੀ ਲਓ, ਘਰ ਦਾ ਕੰਮ ਆ।
ਹੂੰ।
ਮਸ਼ੀਨਾਂ ਰਾਤ ਨੂੰ ਬਾਰਾਂ ਬਾਰਾਂ ਇੱਕ ਇੱਕ ਵਜੇ ਛੱਡ ਦੇ।
ਹੂੰ। ਨਾਲੇ ਮਿੱਟੀ 'ਚ ਤਾਂ ਕਿੰਨੇ ਤੱਤ ਆ, ਸੌ ਬਿਮਾਰੀਆਂ ਤੇ ਦੂਰ ਰੱਖਦਾ, ਥੋੜੇ ਤਾਂ ਸਰੀਰ ਨੂੰ ਲੱਗਦੀਆਂ ਉਹ ਫਾਇਦਾ। ਠੀਕ ਹੈ। ਆ ਭਾਬੀ, ਲਿਆਓ ਫਿਰ ਕੰਡੀਰੀ। ਕੰਡੀਰਾ ਕਹਿੰਦੇ ਉਹਨੂੰ ਕਿ ਕੰਡੀਰੀ ਕਹਿੰਦੇ ਆ?
ਕੰਡੀਰੀ ਕਹਿੰਦੇ।
ਅੱਛਾ, ਕੰਡੀਰੀ ਕਹਿੰਦੇ ਆ ਉਹਨੂੰ, ਠੀਕ ਹੈ। ਆਦੇ ਕਰਨੇ ਤੇ ਡਿਜ਼ਾਈਨ ਪੈਂਦਾ ਦੇ। ਆਹ ਹਾਂ, ਆ ਚੱਕ ਤਾਂ ਦੇਖ ਵੀਰੇ ਨੇ ਕਿੰਨੇ ਸ਼ੇਪ ਦੇ ਵਿੱਚ ਕੱਢੇ ਹੋਏ ਆ। ਚਲੋ ਜੀ, ਥੋੜੇ ਟਾਈਮ ਤੱਕ ਮਿਲਦੇ ਫਿਰ ਤੁਹਾਨੂੰ। ਪਹੁੰਚ ਗਏ ਜੀ ਅਸੀਂ ਘਰ। ਹੁਣ ਇਹਨੂੰ ਪਹਿਲਾਂ ਵੀਰ ਧੋ, ਪਹਿਲਾਂ ਇਹਨੂੰ ਚੰਗੀ ਤਰ੍ਹਾਂ ਨਾ ਬਾਹਰ ਅੰਦਰ ਤੇ ਐਨ ਚੰਗੀ ਤਰ੍ਹਾਂ ਧੋ ਇਹਨੂੰ। ਹਾਂ, ਗੁੱਡ। ਹੁਣ ਇਹਨੂੰ ਭਰ।
ਪਾਣੀ ਸੋਕਦੀ ਆ। ਹਾਂ, ਇਹਨੂੰ ਕਰਕੇ ਆ।
ਟੂਟੀ ਕਰ ਬੰਦ ਹੁਣ। ਇੱਥੇ ਰੱਖ, ਇੱਥੇ ਰੱਖ ਦੇ, ਕੋਈ ਪੀ ਲੂਗਾ ਜਾਨਵਰ ਆ ਕੇ। ਇੱਥੇ ਰੱਖ ਦੇ। ਵੈਰੀ ਗੁੱਡ। ਦੇਖ ਕਿੱਥੇ ਨੂੰ ਰੱਖਿਆ ਪੁੱਤ, ਪਿੱਛੇ ਨੂੰ ਕਰਕੇ ਰੱਖ ਦੇ ਜਾਨ ਬਣ ਕੇ ਥੋੜੀ ਜੀ। ਬਸ ਠੀਕ ਆ। ਤੂੰ ਕਿੱਥੇ ਨੂੰ ਚੱਲਿਆ ਹੁਣ?
ਖੇਲਣ।
ਖੇਲਣ ਜਾਣਾ? ਇੱਧਰ ਨੂੰ ਆ ਜਾ, ਆ ਚੱਲੀਏ। ਮਾੜੀ ਜੀ ਸਕੂਟਰੀ ਦੀ ਚਾਬੀ ਆਫ ਕਰਕੇ ਆ ਮਾੜੇ ਜਿਹੇ, ਮੇਰੇ ਤੇ ਲੱਗੀ ਵੀ ਉਹ ਰਹਿ ਗਈ। ਚੱਲ ਆ ਜਾ, ਚੱਲੀਏ ਆਂਟੀ। ਚਲੋ ਬਸ, ਚੱਲ ਠੀਕ ਆ ਫਿਰ। ਵੀਡੀਓ ਜੀ ਮੈਂ ਕਿਹਾ ਪੂਰੀ ਕਰਦੀ ਫਿਰਦੀ ਤੀ। ਹੁਣ ਪਹਿਲੇ ਵਾਲੇ ਜ਼ਮਾਨੇ ਕਿੱਥੇ ਗਏ ਆਂਟੀ? ਪਹਿਲਾਂ ਤਾਂ ਲੰਘ ਗਿਆ ਸਾਰਾ ਕੁਝ ਜਿਹੜਾ ਕੁਝ ਪਹਿਲਾਂ ਹੁੰਦਾ ਤਾ। ਹੁਣ ਤਾਂ ਲੈ ਲੜਾਈਆਂ ਚੜਾਈਆਂ। ਪਹਿਲਾਂ ਤਾਂ ਆਂਟੀ ਤੁਹਾਡੇ ਟਾਈਮ ਕੁਸ਼ਤੀਆਂ ਹੁੰਦੀਆਂ ਸੀਗੀਆਂ?
ਕੁਸ਼ਤੀ ਪਤਾ ਨਹੀਂ ਮੈਨੂੰ।
ਕੁਸ਼ਤੀਆਂ ਦੇਖੀਆਂ ਤੁਸੀਂ? ਹਾਂ, ਅੱਛਾ, ਤੁਸੀਂ ਮੇਲੇ ਮੂਲੇ ਤਾਂ ਜਾਂਦੇ ਹੋਣੇ ਹੋ ਤਾਂ ਗੁੱਡੀਆਂ ਵਗੈਰਾ ਲੈਣ।
ਮੇਲੇ ਜਾਂਦੇ, ਮੱਥੇ ਮੱਥੇ ਟੇਕਦੇ ਹੁੰਦੇ ਆ।
ਹਾਂ, ਕਿੱਥੇ ਨੂੰ? ਕਹਿੰਦਾ ਸੀਗਾ, ਕਹਿੰਦਾ ਸੀ ਪਰ ਕੈਨਸਲ ਹੋ ਗਿਆ। ਮੈਨੂੰ ਪਤਾ ਤੂੰ ਕਿਉਂ ਪੁੱਛਦਾ ਵੀ ਟਿਊਸ਼ਨ ਕਰਕੇ ਜਾਣਾ ਸੀ ਉਹਨੇ, ਥੋੜਾ ਜਿਹਾ ਕੈਨਸਲ ਹੋ ਗਿਆ। ਠੀਕ ਹੈ, ਦੇਖ ਲਓ ਆਂਟੀ, ਨਿਆਣੇ ਸ਼ਿਕਾਇਤਾਂ ਦੀਆਂ ਸ਼ਿਕਾਇਤਾਂ। ਆਂਟੀ ਕੋ ਸਾਹਮਣੇ ਪਤਾ ਨਹੀਂ ਕਿਆ ਗੱਲ ਆ, ਉੱਥੇ ਰੋਜ਼ ਹੀ ਭੀੜ ਲੱਗੀ ਰਹਿੰਦੀ ਆ।
ਕਿੱਥੇ?
ਉਹ ਸਾਹਮਣੇ ਦੇਖ, ਡੇਕ ਕੋਲ ਉਧਰ ਸੜਕ ਤੇ ਵੀ ਪਾਰ।
ਮੈਨੂੰ ਕਿਹੜਾ ਦਿਖਦਾ ਐਡੀ ਦੂਰ ਤੇ, ਮੈਂ ਤਾਂ।
ਇੱਥੇ ਰੱਖ ਖਿੱਚਦਾ ਕੰਮ, ਗੱਲੇ ਨਵੇੜਤੀ ਬਈ, ਮੈਨੂੰ ਤਾਂ ਪਤਾ ਹੀ ਨਹੀਂ ਕਰ ਸਕਦਾ, ਇਹ ਤਾਂ ਉਹ ਕੰਮ ਹੋ ਗਿਆ। ਸਤਿ ਸ਼੍ਰੀ ਅਕਾਲ ਅੰਕਲ ਜੀ। ਭਾਈ ਮੇਰਾ ਪਿੰਡ ਵਾਲੇ ਨਾਲ ਬਥੇਰਾ ਪਿਆਰ ਆ, ਮੈਂ ਕਿਸੇ ਨੂੰ ਨਹੀਂ ਛੱਡਦੀ, ਮੈਂ ਸਭ ਨੂੰ ਬੁਲਾਉਂਦੀ ਆ। ਕਿਉਂ ਵੀ ਆਂਟੀ? ਹਾਂ, ਐਦਾਂ ਹੀ ਚਾਹੀਦੇ ਆ ਫਿਰ। ਠੀਕ ਆ, ਆ ਗਿਆ ਜੀ ਸਾਡੇ ਕਾਲੇ ਚਾਚੇ ਦਾ ਘਰ। ਠੀਕ ਆ, ਅੱਜ ਫੇਰ ਮਾਰਨਿੰਗ, ਸੌਰੀ, ਈਵਨਿੰਗ ਵਾਕ ਜਿਹਨੂੰ ਕਹਿ ਦਈਏ, ਉਹ ਕਰ ਰਹੀ ਸੀਗੀ ਤੇ ਆਂਟੀ ਮਿਲ ਗਏ। ਠੀਕ ਆ, ਚਲੋ ਫਿਰ ਆਂਟੀ ਬਾਏ, ਫਿਰ ਮਿਲਾਂਗੇ ਚਲਤੇ ਚਲਤੇ।